ਸਰ, ਅਸੀਂ ਸਭ ਮਜ਼ਦੂਰੀ ਕਰਨੇ, ਸਬਜ਼ੀ ਸਬਜ਼ੀ ਵੇਚਣ ਜਾਂਦੇ ਹਾਂ ਪਿੰਡਾਂ 'ਚ ਤੇ ਰਾਤੀ ਆ ਰਹੇ ਸੀਗੇ, ਇੱਕ ਇੱਕ ਗੱਡੀ ਦੇ ਬੈਲਟ ਟੁੱਟ ਗਈ ਤੇ ਬੈਲਟ ਚੜਾ ਕੇ ਤੁਰਨ ਲੱਗੇ ਆ, ਮਗਰੋਂ ਘੋੜਿਆਂ ਨੇ ਐਂ ਜ਼ਬਰਦਸਤ ਠੋਕ ਕੇ ਲਿਆ ਕੇ ਇੱਕ ਸਾਡਾ ਬੰਦਾ ਤਾਂ ਮੌਕੇ 'ਤੇ ਖਤਮ ਹੋ ਗਿਆ ਤੇ ਇੱਕ ਨੂੰ ਥੱਲੋਂ ਕੱਢਿਆ ਤੇ ਮੈਂ ਵੀ ਬਹੁਤ ਮੁਸ਼ਕਿਲ ਬਚਿਆ ਤੇ ਘੋੜੇ ਵਾਲਿਆਂ ਨੂੰ ਪਤਾ ਨਹੀਂ ਲੱਗਿਆ ਕਿੱਥੇ ਗਿਆ।
ਇਹ ਕਿੱਥੇ ਕਰਕੇ ਹੋਇਆ ਹਾਦਸਾ?
ਇਹ ਹਾਦਸਾ ਹੋਇਆ ਜੀ ਇੱਥੇ ਬੇਗਾ ਬੈਕਾਂ ਦੇ ਕੋਲ ਪੰਪ ਦੇ ਨੇੜੇ।
ਦੇਣ ਵਾਲਾ ਵੀ ਨਹੀਂ ਹੈਗਾ ਸੀ, ਜੇ ਕੁਛ ਹੋ ਜਾਂਦਾ ਤਾਂ ਮੈਂ ਕੀ ਕਰਦੀ? ਇਹਦਾ ਬੱਚਾ ਇੱਕੋ ਹੈਗਾ ਸੀ।
ਇਹ ਰੋਜ਼ ਜਾਂਦਾ ਕੰਮ ਤੇ?
ਹਾਂਜੀ, ਰੋਜ਼ ਜਾਂਦਾ।
ਤੁਹਾਨੂੰ ਕੀ ਕਹਿ ਕੇ ਗਿਆ ਸੀ ਇਸ ਵਾਰ ਵੀ?
ਕੰਮ ਤੇ ਚੱਲਿਆ ਸੀਗਾ।
ਠੀਕ ਹੈ।
ਤੇ ਰਾਤ ਨੂੰ ਫੋਨ ਕੀਤਾ ਤੇ ਕਹਿੰਦਾ ਮੈਂ ਸ਼ਹਿਰ ਚ ਆ ਗਿਆ। ਦੁਬਾਰਾ ਪੰਜ ਮਿੰਟ ਬਾਅਦ ਮੁੰਡੇ ਦੂਜੇ ਵੱਡੇ ਦਾ ਫੋਨ ਆਇਆ, ਕਹਿੰਦਾ ਚਾਚੀ ਜੀ ਐਕਸੀਡੈਂਟ ਹੋ ਗਿਆ, ਤੁਸੀਂ ਹਸਪਤਾਲ ਆ ਜਾਓ। ਫਿਰ ਮੈਨੂੰ ਲੈ ਆਏ ਬਾਹੂ ਹੋਰੀ ਸਾਰੇ ਇਕੱਠੇ ਹੋ ਕੇ। ਬਹੁਤ ਬੁਰਾ ਹਾਲ ਸੀਗਾ। ਤੇ ਕਰੋ ਜਿੰਨਾ ਕੁ ਸਾਨੂੰ ਕਰ ਸਕਦੇ ਜੇ, ਸਾਡੀ ਮਦਦ ਕਰੋ ਤੁਸੀਂ।
ਦੋ ਟੈਂਪੂ ਲਾਧੂਕਾ ਮੰਡੀ ਤੋਂ ਆ ਰਹੇ ਸੀ ਜੀ। ਇਹਨਾਂ ਦੀਆਂ ਦੋਵਾਂ ਦੀਆਂ ਇੱਕ ਦੀ ਬੈਲਟ ਟੁੱਟ ਗਈ ਸੀ ਤੇ ਸਾਈਡ ਤੇ ਲਾ ਕੇ ਟੈਂਪੂ ਦੇ ਬੈਲਟਾਂ ਮਾਰਦੇ ਪਏ ਸੀ ਤੇ ਪਿੱਛੇ ਘੋੜਾ ਆਇਆ, ਇਹਨਾਂ ਨੂੰ ਮਾਰ ਕੇ ਚਲਾ ਗਿਆ। ਇੱਕ ਬੰਦਾ ਮੌਕੇ ਤੇ ਮਰ ਗਿਆ, ਇੱਕ ਦੀਆਂ ਲੱਤਾਂ ਟੁੱਟ ਗਈਆਂ, ਉਹਨੂੰ ਬਠਿੰਡੇ ਲੈ ਗਏ ਨੇ ਤੇ ਆਹ ਦੋ ਬੰਦੇ ਇੱਥੇ ਬੈਠੇ ਜੀ।
ਜਿਹਦੀ ਡੈਥ ਹੋਈ ਉਹ ਕਿੱਥੋਂ ਦਾ ਰਹਿਣ ਵਾਲਾ ਹੈ?
ਉਹ ਇੱਥੋਂ ਫਾਜ਼ਿਲਕਾ ਦੀ ਜੀ, ਰਾਜਸਥਾਨ ਕਲੋਨੀ ਦਾ।
ਅੱਛਾ।
ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ, ਗੱਡੀ ਨੂੰ ਫੜਨਾ ਚਾਹੀਦਾ ਜੀ। ਨਾ ਧੁੰਦ ਕੋਈ ਨਹੀਂ, ਧੁੰਦ ਨਹੀਂ, ਉਹਨੇ ਕੱਟ ਮਾਰੀ ਜੀ, ਕੱਟ ਮਾਰ ਕੇ ਮਾਰ ਕੇ ਨਿਕਲ ਗਿਆ।
ਜੀ।
ਗੱਡੀ ਤੇਜ਼ ਹੈਗੀ ਸੀ, ਘੋੜਾ ਹੈਗਾ ਸੀ ਘੋੜਾ। ਇਹ ਮੇਰੇ ਕੋਲ ਕੰਮ ਕਰਦੇ ਨੇ ਸਬਜ਼ੀ ਦਾ।
ਕਰਦਾ ਸੀ ਵਿਚਾਰਾ ਤੇ ਬਾਊ ਨਾਲ ਇਹ ਆਪਦਾ ਪਾਠ ਕਰਦਾ ਸੀ, ਮੈਂ ਪਾਸੇ ਆਪਦੀ ਮਿਹਨਤ ਕਰਦਾ, ਰੋਟੀ ਖਾਂਦੇ ਹਾਂ। ਮਾਲਕ ਨੇ ਸਾਨੂੰ ਜੋ ਹੋਣੀ ਨੇ ਮਾਰਤਾ। ਹੁਣ ਸਾਨੂੰ ਇਹ ਪਤਾ ਲੱਗਾ ਵੀ ਐਕਸੀਡੈਂਟ ਹੋ ਗਿਆ, ਬਾਬੂ ਨੇ ਸਾਨੂੰ ਸੱਦਿਆ, ਅਸੀਂ ਹੁਣ ਆਏ ਹਾਂ ਦੋਵੇਂ ਪਿਓ ਪੁੱਤ। ਇਹ ਤਾਂ ਇਹੋ ਕਹਿੰਦੇ ਵੀ ਇਨਸਾਫ ਮਿਲਣੀ ਚਾਹੀਦੀ ਆਪਾਂ ਨੂੰ, ਟਰੱਕ ਵਾਲਾ ਫੜਨਾ ਚਾਹੀਦਾ, ਪਤਾ ਲੱਗੇ ਵੀ ਕਿਹਨੇ ਮਾਰਿਆ, ਕੀ ਹੋਇਆ। ਉਹ ਨਾ ਇਹਨਾਂ ਦਾ ਗੁਨਾਹ ਵਿਚਾਰਾ, ਨਾ ਸਾਡਾ, ਸਾਡੀ ਕਿਸਮਤ ਤੇ ਉਹ ਉਹਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸਰ, ਅਸੀਂ ਸਭ ਮਜ਼ਦੂਰੀ ਕਰਨੇ, ਸਬਜ਼ੀ ਸਬਜ਼ੀ ਵੇਚਣ ਜਾਂਦੇ ਹਾਂ ਪਿੰਡਾਂ 'ਚ ਤੇ ਰਾਤੀ ਆ ਰਹੇ ਸੀਗੇ, ਇੱਕ ਇੱਕ ਗੱਡੀ ਦੇ ਬੈਲਟ ਟੁੱਟ ਗਈ ਤੇ ਬੈਲਟ ਚੜਾ ਕੇ ਤੁਰਨ ਲੱਗੇ ਆ, ਮਗਰੋਂ ਘੋੜਿਆਂ ਨੇ ਐਂ ਜ਼ਬਰਦਸਤ ਠੋਕ ਕੇ ਲਿਆ ਕੇ ਇੱਕ ਸਾਡਾ ਬੰਦਾ ਤਾਂ ਮੌਕੇ 'ਤੇ ਖਤਮ ਹੋ ਗਿਆ ਤੇ ਇੱਕ ਨੂੰ ਥੱਲੋਂ ਕੱਢਿਆ ਤੇ ਮੈਂ ਵੀ ਬਹੁਤ ਮੁਸ਼ਕਿਲ ਬਚਿਆ ਤੇ ਘੋੜੇ ਵਾਲਿਆਂ ਨੂੰ ਪਤਾ ਨਹੀਂ ਲੱਗਿਆ ਕਿੱਥੇ ਗਿਆ।
ਇਹ ਕਿੱਥੇ ਕਰਕੇ ਹੋਇਆ ਹਾਦਸਾ?
ਇਹ ਹਾਦਸਾ ਹੋਇਆ ਜੀ ਇੱਥੇ ਬੇਗਾ ਬੈਕਾਂ ਦੇ ਕੋਲ ਪੰਪ ਦੇ ਨੇੜੇ।
ਦੇਣ ਵਾਲਾ ਵੀ ਨਹੀਂ ਹੈਗਾ ਸੀ, ਜੇ ਕੁਛ ਹੋ ਜਾਂਦਾ ਤਾਂ ਮੈਂ ਕੀ ਕਰਦੀ? ਇਹਦਾ ਬੱਚਾ ਇੱਕੋ ਹੈਗਾ ਸੀ।
ਇਹ ਰੋਜ਼ ਜਾਂਦਾ ਕੰਮ ਤੇ?
ਹਾਂਜੀ, ਰੋਜ਼ ਜਾਂਦੇ।
ਤੁਹਾਨੂੰ ਕੀ ਕਹਿ ਕੇ ਗਿਆ ਸੀ ਇਸ ਵਾਰ ਵੀ?
ਕੰਮ ਤੇ ਚੱਲਿਆ ਸੀਗਾ।
ਠੀਕ ਹੈ।
ਤੇ ਰਾਤ ਨੂੰ ਫੋਨ ਕੀਤਾ ਤੇ ਕਹਿੰਦਾ ਮੈਂ ਸ਼ਹਿਰ ਚ ਆ ਗਿਆ। ਦੁਬਾਰਾ ਪੰਜ ਮਿੰਟ ਬਾਅਦ ਮੁੰਡੇ ਦੂਜੇ ਵੱਡੇ ਦਾ ਫੋਨ ਆਇਆ, ਕਹਿੰਦਾ ਚਾਚੀ ਜੀ ਐਕਸੀਡੈਂਟ ਹੋ ਗਿਆ, ਤੁਸੀਂ ਹਸਪਤਾਲ ਆ ਜਾਓ। ਫਿਰ ਮੈਨੂੰ ਲੈ ਆਏ ਬਾਹੂ ਹੋਰੀ ਸਾਰੇ ਇਕੱਠੇ ਹੋ ਕੇ। ਬਹੁਤ ਬੁਰਾ ਹਾਲ ਸੀਗਾ। ਤੇ ਕਰੋ ਜਿੰਨਾ ਕੁ ਸਾਨੂੰ ਕਰ ਸਕਦੇ ਜੇ, ਸਾਡੀ ਮਦਦ ਕਰੋ ਤੁਸੀਂ।
ਦੋ ਟੈਂਪੂ ਲਾਧੂਕਾ ਮੰਡੀ ਤੋਂ ਆ ਰਹੇ ਸੀ ਜੀ। ਇਹਨਾਂ ਦੀਆਂ ਦੋਵਾਂ ਦੀਆਂ ਇੱਕ ਦੀ ਬੈਲਟ ਟੁੱਟ ਗਈ ਸੀ ਤੇ ਸਾਈਡ ਤੇ ਲਾ ਕੇ ਟੈਂਪੂ ਦੇ ਬੈਲਟਾਂ ਮਾਰਦੇ ਪਏ ਸੀ ਤੇ ਪਿੱਛੇ ਘੋੜਾ ਆਇਆ, ਇਹਨਾਂ ਨੂੰ ਮਾਰ ਕੇ ਚਲਾ ਗਿਆ। ਇੱਕ ਬੰਦਾ ਮੌਕੇ ਤੇ ਮਰ ਗਿਆ, ਇੱਕ ਦੀਆਂ ਲੱਤਾਂ ਟੁੱਟ ਗਈਆਂ, ਉਹਨੂੰ ਬਠਿੰਡੇ ਲੈ ਗਏ ਨੇ ਤੇ ਆਹ ਦੋ ਬੰਦੇ ਇੱਥੇ ਬੈਠੇ ਜੀ।
ਜਿਹਦੀ ਡੈਥ ਹੋਈ ਉਹ ਕਿੱਥੋਂ ਦਾ ਰਹਿਣ ਵਾਲਾ ਹੈ?
ਉਹ ਇੱਥੋਂ ਫਾਜ਼ਿਲਕਾ ਦੀ ਜੀ, ਰਾਜਸਥਾਨ ਕਲੋਨੀ ਦਾ।
ਅੱਛਾ।
ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ, ਗੱਡੀ ਨੂੰ ਫੜਨਾ ਚਾਹੀਦਾ ਜੀ। ਨਾ ਧੁੰਦ ਕੋਈ ਨਹੀਂ, ਧੁੰਦ ਨਹੀਂ, ਉਹਨੇ ਕੱਟ ਮਾਰੀ ਜੀ, ਕੱਟ ਮਾਰ ਕੇ ਮਾਰ ਕੇ ਨਿਕਲ ਗਿਆ।
ਜੀ।
ਗੱਡੀ ਤੇਜ਼ ਹੈਗੀ ਸੀ, ਘੋੜਾ ਹੈਗਾ ਸੀ ਘੋੜਾ। ਇਹ ਮੇਰੇ ਕੋਲ ਕੰਮ ਕਰਦੇ ਨੇ ਸਬਜ਼ੀ ਦਾ।
ਕਰਦਾ ਸੀ ਵਿਚਾਰਾ ਤੇ ਬਾਬੂ ਨਾਲ ਇਹ ਆਪਦਾ ਪਾਠ ਕਰਦਾ ਸੀ, ਮੈਂ ਪਾਸੇ ਆਪਦੀ ਮਿਹਨਤ ਕਰਦਾ ਹਾਂ, ਰੋਟੀ ਖਾਂਦੇ ਹਾਂ। ਮਾਲਕ ਨੇ ਸਾਨੂੰ ਜੋ ਹੋਣੀ ਨੇ ਮਾਰਤਾ। ਹੁਣ ਸਾਨੂੰ ਇਹ ਪਤਾ ਲੱਗਾ ਵੀ ਐਕਸੀਡੈਂਟ ਹੋ ਗਿਆ, ਬਾਬੂ ਨੇ ਸਾਨੂੰ ਸੱਦਿਆ, ਅਸੀਂ ਹੁਣ ਆਏ ਦੋਵੇਂ ਪਿਓ ਪੁੱਤ। ਇਹ ਤਾਂ ਇਹੋ ਕਹਿੰਦੇ ਵੀ ਇਨਸਾਫ ਮਿਲਣੀ ਚਾਹੀਦੀ ਆਪਾਂ ਨੂੰ, ਟਰੱਕ ਵਾਲਾ ਫੜਨਾ ਚਾਹੀਦਾ, ਪਤਾ ਲੱਗੇ ਵੀ ਕਿਹਨੇ ਮਾਰਿਆ, ਕੀ ਹੋਇਆ। ਉਹ ਨਾ ਇਹਨਾਂ ਦਾ ਗੁਨਾਹ ਵਿਚਾਰਾ, ਨਾ ਸਾਡਾ, ਸਾਡੀ ਕਿਸਮਤ ਤੇ ਉਹ ਉਹਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ।